ਜਦੋਂ ਰੱਬ ਨੇ ਤੁਹਾਡੇ ਲਈ ਵਧੀਆ ਸੋਚਿਆ ਹੈ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ ਐ ਨਾ ਸੋਚਿਆ ਕਰੋ ਕਿ ਕੋਈ ਤੁਹਾਡਾ ਕੰਮ ਕਰਾ ਕੇ ਦੇਵੇਗਾ ਉਹਦਾ ਹੀ ਹੋਣਾ ਤੁਹਾਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਗਈ ਮਾਲਕ ਬੈਠਾ ਤੁਹਾਡੇ ਨਾਲ ਸਾਰੇ ਕੰਮ ਉਹਨੇ ਕਰਾਣੇ ਕੋਈ ਟੈਨਸ਼ਨ ਨਾ ਲਿਆ ਕਰੋ ਪੜਾਈ ਦੀ ਨੌਕਰੀ ਦੀ ਵਿਆਹ ਦੀ ਜਦੋਂ ਸਭ ਕੁਝ ਉਹਦੇ ਹੱਥਾਂ 'ਚ ਰੱਖਤਾ ਨਾ ਤੇ ਫਿਰ ਸਭ ਕੁਝ ਉਹ ਹੀ ਕਰਾ ਕੇ ਦੇਵੇਗਾ ਦੁਨੀਆਂ ਜਿਹੜੇ ਤਾਨੇ ਮੈਨੇ ਦਿੰਦੀ ਨਾ ਇਹਦੀ ਨਾ ਜ਼ਿਆਦਾ ਪਰਵਾਹ ਕਰਿਆ ਕਰੋ ਕੋਈ ਬਾਰ ਬਾਰ ਸੁਣਾ ਲੈਂਦਾ ਨਾ ਕਿ ਤੇਰੇ ਇਹ ਕੰਮ ਕਿਉਂ ਨਹੀਂ ਹੁੰਦੇ ਤੇਰੇ ਇਹ ਨਹੀਂ ਹੁੰਦੇ ਤੂੰ ਤਾਂ ਰੱਬ ਨੂੰ ਬਹੁਤ ਮੰਨਣਾ ਗੱਲਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ ਐਵੇਂ ਆਪਣਾ ਦਿਨ ਨਹੀਂ ਦੁਖਾਈਦਾ ਹੁੰਦਾ ਕਿਸੇ ਦੇ ਬੋਲਾਂ ਤੇ ਆਪਣੇ ਭਗਵਾਨ ਤੇ ਹਮੇਸ਼ਾ ਵਿਸ਼ਵਾਸ ਰੱਖੀਦਾ ਕਿ ਜਦੋਂ ਤੱਕ ਉਹ ਬੈਠਾ ਮੈਨੂੰ ਮੇਰੇ ਬਾਰੇ ਸੋਚਣ ਦੀ ਲੋੜ ਨਹੀਂ ਗਈ ਤੇ ਉਹਨੋਂ ਤੁਹਾਡੀ ਹਰ ਪਲ ਫਿਕਰ ਹੈ ਸਾਰੇ ਕੰਮ ਉਹਨੇ ਕਰਾ ਕੇ ਦੇਣੇ ਆ ਟੈਨਸ਼ਨ ਨਾ ਲਿਆ ਕਰੋ ਬਿਲਕੁਲ ਵੀ ਤੇ ਹੁਣੇ ਵੀ ਵਧੀਆ ਜੇ ਦੇਰੀ ਨਾ ਜ਼ਰੂਰ ਹੋ ਸਕਦਾ ਕੋਈ ਕੰਮ ਪਰ ਐ ਨਾ ਸੋਚ ਕੇ ਬਹਿ ਜਾ ਕਰੋ ਗਿਆ ਹੁਣ ਹੈ ਹੀ ਨਹੀਂ ਸਭ ਕੁਝ ਕਰਵਾਏਗਾ ਰੱਬ ਕਿਉਂ ਨਹੀਂ ਕਰਵਾਏਗਾ ਦੇਖੋ ਸਬਰ ਤਾਂ ਕਰਨਾ ਹੀ ਪੈਂਦਾ ਕਦੇ ਵੀ ਆਪਣੇ ਆਪ ਨੂੰ ਨਾ ਕਮਜ਼ੋਰ ਨਾ ਬਣਾ ਲਿਆ ਕਰੋ ਕਿ ਜੇ ਕੰਮ ਲੇਟ ਹੋ ਰਿਹਾ ਤੇ ਤੁਸੀਂ ਰੱਬ ਨੂੰ ਵੀ ਚਾਰ ਗੱਲਾਂ ਸੁਣਾਉਣ ਲੱਗੋ ਏਦਾਂ ਨਹੀਂ ਕਰਨਾ ਕਦੇ ਵੀ ਜਿਹੜੀ ਘੜੀ ਉਹਨੇ ਕੰਮ ਸੋਚੇ ਨਾ ਉਦੋਂ ਆਪੇ ਬੰਨ ਜਣੇ ਫੇਰ ਨਹੀਂ ਕਿਸੇ ਦੀ ਇੱਥੇ ਸਲਾਮਾਂ ਦੀ ਲੋੜ ਪੈਣੀ ਚਾਰ ਗੱਲਾਂ ਦੁਨੀਆ ਅੱਜ ਕਰਨ ਦੀਆਂ ਨਾ ਤੇ ਕਰਨ ਤੋਂ ਕੋਈ ਗੱਲ ਨਹੀਂ ਜਦੋਂ ਉਹਨੇ ਆਪਣੇ ਹੱਥੀ ਸਾਰੇ ਕੰਮ ਤੁਹਾਡੇ ਕਰਾਣੇ ਤੇ ਫੇਰ ਸਾਰਿਆਂ ਦੇ ਮੂੰਹ ਬੰਦ ਹੋਏ ਨੇ ਇੱਥੇ ਮੈਂ ਕਹਣਾ ਜਦੋਂ ਗੁਰੂ ਨੇ ਤੁਹਾਡੀ ਬਾਹ ਫੜੀ ਹੋਵੇ ਗੁਰੂ ਹਰ ਪਲ ਤੁਹਾਡੇ ਅੰਗ ਸੰਗ ਹੋਵੇ ਫੇਰ ਪਰਵਾਹ ਕਰਨੀ ਚਾਹੀਦੀ ਨਹੀਂ ਯਰ ਨੀ ਸੋਤੀ ਦਾ ਨਰਾਤਾਂ ਨੂੰ ਸੌਣ ਤੋਂ ਪਹਿਲੇ ਕੀ ਹਾਇ ਇਹ ਵਾਲਾ ਕੰਮ ਕਿੱਦਾਂ ਹੋਣਾ ਮੇਰਾ ਸਾਰਿਆਂ ਦੇ ਹੋ ਗਏ ਮੈਂ ਤਾਂ ਕੱਲਾ ਹੀ ਪਿੱਛੇ ਰਹਿ ਗਿਆ ਮੇਰਾ ਤਾਂ ਹੋਣ ਹੀ ਨਹੀਂ ਦਿਆ ਨਾ ਇਹ ਕਦੇ ਨਹੀਂ ਸੋਚਣਾ ਜੇ ਮਾਲਕ ਤੇ ਪੂਰਾ ਭਰੋਸਾ ਉਹਦੇ ਨਾਲ ਸੱਚਾ ਪਿਆਰ ਕਰਦੇ ਹੋ ਤੇ ਫਿਰ ਉਹਦੀ ਰਜਾ ਦੇ ਵਿੱਚ ਵੀ ਰਹਿਣਾ ਸਿੱਖੋ ਖੁਸ਼ ਰਹੋ ਹਮੇਸ਼ਾ ਚੰਗਾ ਮਨ ਲੈ ਕੇ ਸੋਇਆ ਕਰੋ ਤੇ ਬੇਫਿਕਰੇ ਹੋ ਕੇ ਸੋਇਆ ਕਰੋ ਕਿ ਗੁਰੂ ਮਹਾਰਾਜ ਨੇ ਜਦੋਂ ਮੇਰੇ ਕਾਰੇ ਕਰਾਣੇ ਉਹਦੋਂ ਕਰਾ ਹੀ ਦਨੇ ਆ ਮੈਨੂੰ ਸੋਚਣ ਦੀ ਕੋਈ ਲੋੜ ਨਹੀਂ ਇੱਥੇ ਸਾਰੇ ਰੁਕੇ ਕੰਮ ਬੰਨ੍ਹਣੇ ਤੁਹਾਡੇ ਦੇਖਣਾ ਤੁਸੀਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਹੋਏਗਾ ਸਭ ਵਧੀਆ ਹੋਏਗਾ ਉਹ ਆਪਣੇ ਆਪ ਕਰੇਗਾ ਜਿਹਦੇ ਤੇ ਤੁਹਾਨੂੰ ਭਰੋਸਾ ਨਾ ਉਹਨੇ ਤੁਹਾਨੂੰ ਅੱਧ ਰਸਤੇ ਤੇ ਨਹੀਂ ਛੱਡ ਦੇਣਾ ਸਾਰੀਆਂ ਮੰਜ਼ਲਾਂ ਉਹਨੇ ਤੈਅ ਕੀਤੀਆਂ ਆ ਤੁਹਾਡੀਆਂ ਤੇ ਉਹਨੇ ਤੁਹਾਨੂੰ ਹੱਥ ਫੜ ਕੇ ਉੱਥੋਂ ਤੱਕ ਪਹੁੰਚਾ ਕੇ ਆਣਾ ਇਸ ਲਈ ਤੁਸੀਂ ਕਦੇ ਨਹੀਂ ਡਰਨਾ ਕਦੇ ਨਹੀਂ ਫਿਕਰ ਕਰਨੀ ਕਦੇ ਵੀ ਪਰਵਾਹ ਨਹੀਂ ਕਰਨੀ ਕਿਸੇ ਦੇ ਕੀ ਕਹਿੰਦਿਆ ਕੋਈ ਇਹ ਗੱਲਾਂ ਦਿਲ ਤੇ ਨਹੀਂ ਲਾਣੀਆਂ ਵਧੀਆ ਤੋਂ ਵੀ ਵਧੀਆ ਹੋਏਗਾ ਦੇਖਣਾ ਸਭ ਵਧੀਆ ਹੋਏਗਾ ਤੁਹਾਡੇ ਨਾਲ